ਸੰਘਣੇ ਜੰਗਲ ਦੇ ਵਿੱਚੋਂ ਮਿਲੀਆਂ ਮੁੰਡੇ ਅਤੇ ਕੁੜੀ ਦੀਆਂ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ਾਂ। ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ਾਂ ਨੂੰ ਲਿਆ ਕਬਜ਼ੇ ਦੇ ਵਿੱਚ ਅਤੇ ਕੀਤੀ ਪੜਤਾਲ ਸ਼ੁਰੂ। ਮ੍ਰਿਤਕਾਂ ਦੀ ਹੋ ਗਈ ਪਹਿਚਾਣ। ਖਬਰ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਸਥਿਤ ਪਿੰਡ ਚੌਹਾਲ ਤੋਂ ਹੈ, ਜਿੱਥੇ ਕਿ ਚੌਹਾਲ ਲਾਗੇ ਸਥਿਤ ਜ਼ੀਲਾ ਵੈਲੀ ਨਜ਼ਦੀਕ ਇੱਕ ਸੰਘਣੇ ਜੰਗਲ ਦੇ ਵਿੱਚੋਂ ਮੁੰਡੇ ਅਤੇ ਕੁੜੀ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਤੇ SP Sarabjit Singh Bahia, DSP city Deep Aman Singh police party ਸਮੇਤ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਜੋ ਮ੍ਰਿਤਕ ਲਾਸ਼ਾਂ ਮਿਲੀਆਂ ਨੇ, ਉਹਨਾਂ ਦੀ ਪਹਿਚਾਣ ਸੰਦੀਪ ਤਿਵਾੜੀ ਪੁੱਤਰ ਹਰੀਸ਼ ਚੰਦਰ ਤਿਵਾੜੀ ਵਾਸੀ ਜਲੰਧਰ ਅਤੇ ਪੂਜਾ ਵਜੋਂ ਹੋਈ ਹੈ। ਦੋਨੋਂ ਹੀ ਜਲੰਧਰ ਦੇ ਰਹਿਣ ਵਾਲੇ ਸੀ ਅਤੇ ਜਿਸ ਥਾਂ ਤੇ ਦੋਵਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ, ਉੱਥੇ ਸੰਘਣਾ ਜੰਗਲ ਹੈ ਤੇ ਇਹ ਦੋਵੇਂ ਉੱਥੇ ਕਿਵੇਂ ਗਏ, ਕਿਉਂ ਗਏ, ਇਸ ਗੱਲ ਦੀ ਸਾਰੀ ਪੜਤਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਨੇ ਇਸ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਕਿ ਆਖਿਰਕਾਰ ਇਹ ਕਿਉਂ ਹੋਇਆ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਤੱਕ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਨਹੀਂ ਹੋ ਜਾਂਦੀ, ਕੋਈ ਸੁਰਾਗ ਨਹੀਂ ਮਿਲ ਜਾਂਦਾ, ਉਦੋਂ ਤੱਕ ਉਹ ਕੁਝ ਵੀ ਨਹੀਂ ਕਹਿ ਸਕਦੇ।
ਸਰ, ਦੋ ਡੈੱਡ ਬੋਡੀਜ਼ ਰਿਕਵਰ ਹੋਈਆਂ ਨੇ ਇਹ ਚੌਹਾਲ ਪਿੰਡ ਤੋਂ, ਕੀ ਪੂਰਾ ਮੈਟਰ ਹੈ ਜੀ ਇਹ?
ਬੇਸਿਕਲੀ ਸਾਨੂੰ ਐਸਐਚਓ ਸਦਰ ਦੇ ਕੋਲ ਇਨਫੋਰਮੇਸ਼ਨ ਆਈ ਸੀ 11 ਵਜੇ ਦੇ ਕਰੀਬ ਵੀ ਦੋ ਡੈੱਡ ਬੋਡੀਜ਼ ਹੈਗੀਆਂ ਲੜਕਾ ਲੜਕੀ ਦੀਆਂ, ਜਿਹੜੇ ਚੌਹਾਲ ਖੱਡ ਦੇ ਵਿੱਚ ਹੈਗੀਆਂ, ਉਹਨਾਂ ਨੇ ਸੁਸਾਈਡ ਕੀਤਾ ਹੋਇਆ ਹੈ। ਔਰ ਉਹਦੇ ਫਰੈਂਡ ਹੀ ਉਹਨੂੰ ਲੱਭਦੇ ਹੋਏ, ਬੇਸਿਕਲੀ ਇਹ ਦੋਨੋਂ ਜਲੰਧਰ ਰਹਿੰਦੇ ਆ, ਅਮਨ ਨਗਰ ਹੈਗਾ ਜਿੱਥੇ ਲੜਕਾ ਰਹਿੰਦਾ, ਜੋ ਉਹਨਾਂ ਦੇ ਦੋਸਤਾਂ ਨੇ ਦੱਸਿਆ। ਕੱਲ ਉਹਨੇ ਇਹਨਾਂ ਦੇ ਇੱਕ ਮੋਬਾਈਲ ਤੇ ਮੈਸੇਜ ਕੀਤਾ ਸੀ ਵੀ ਜਿੱਥੇ ਆਪਾਂ ਪਹਿਲਾਂ ਘੁੰਮਣ ਜਾਂਦੇ ਸੀ, ਉੱਥੇ ਮੈਂ ਫਾਂਸੀ ਲਗਾ ਲੈਣਾ, ਹੋਰ ਕਿਤੇ ਨਾ ਲੱਭਿਓ। ਉਹਦੇ ਫਰੈਂਡ ਨੂੰ ਉਹ ਜਦੋਂ ਮੈਸੇਜ ਉਹਨੇ ਦੇਖਿਆ, then ਪਹਿਲਾਂ ਇਹ ਕੱਲ ਜਲੰਧਰ ਲੱਭਦੇ ਰਹੇ ਉਹਨੂੰ, ਅੱਜ ਜਦੋਂ ਉਹਨੇ ਮੈਸੇਜ ਦੇਖਿਆ WhatsApp ਤੇ, then ਉਹ ਫਿਰ ਹੁਸ਼ਿਆਰਪੁਰ ਆਏ। ਫਿਰ ਉਹ ਇਹ ਆਪਣੇ ਇਮੀਡੀਏਟਲੀ ਸਾਡੀਆਂ ਟੀਮਸ, ਡੀਐਸਪੀ ਸਾਹਿਬ ਸਿਟੀ ਦੀਪ ਜੀ ਤੇ ਸੋਮਨਾਥ ਜੀ ਪਹੁੰਚੇ ਆ ਔਰ ਜਦੋਂ ਸਾਨੂੰ ਇਨਫੋਰਮੇਸ਼ਨ ਆਈ, ਫਿਰ ਸਾਡੀਆਂ ਫੋਰੈਂਸਿਕ ਟੀਮਾਂ ਔਰ ਸਾਰੇ ਆ ਕੇ ਕੀਤਾ ਹੈਗਾ। ਬੇਸਿਕਲੀ ਸੁਸਾਈਡ ਲੱਗ ਰਿਹਾ ਹੈਗਾ, ਬਾਕੀ ਫਰਦਰ ਜੋ ਇਨਵੈਸਟੀਗੇਸ਼ਨ 'ਚ ਗੱਲ ਆਏਗੀ ਸਾਹਮਣੇ, ਤੁਹਾਨੂੰ ਦੱਸਾਂਗੇ।
ਸਰ, ਇਹ ਬਹੁਤ ਜ਼ਿਆਦਾ ਮੇਨ ਰੋਡ ਤੋਂ ਅੱਧਾ ਕਿਲੋਮੀਟਰ ਜਾ ਕੇ ਜੰਗਲਨੁਮਾ ਥਾਂ ਦੇ ਵਿੱਚੋਂ ਇਹ ਲਾਸ਼ਾਂ ਮਿਲੀਆਂ ਨੇ।
ਜੀ ਜੀ।
ਕੋਈ ਲੱਗਦਾ ਵੀ ਕੋਈ ਕਿਸੇ ਐਂਗਲ ਤੋਂ ਵੀ ਕੋਈ ਮਰਡਰ ਹੋਵੇ ਜਾਂ ਕੁਛ ਹੋਵੇ?
ਨਹੀਂ ਨਹੀਂ, ਫਿਲਹਾਲ ਦੇਖੋ, ਮੋਟਰਸਾਈਕਲ ਤੁਸੀਂ ਵੀ ਗਏ ਅੰਦਰ, ਮੋਟਰਸਾਈਕਲ ਤੁਸੀਂ ਦੇਖਿਆ ਹੋਣਾ, 1 ਕਿਲੋਮੀਟਰ ਅੱਗੇ ਤਾਂ ਮੋਟਰਸਾਈਕਲ ਚੱਲ ਜਾਂਦਾ ਔਰ ਉੱਥੋਂ ਅੱਗੇ ਹੀ ਥੱਲੇ ਉਹ ਲਮਕਿਆ ਆ ਔਰ ਉਹਦੇ ਚ ਹਾਲੇ ਫਿਲਹਾਲ ਸਾਨੂੰ ਕੋਈ ਮਰਡਰ ਵਾਲਾ ਰੀਜ਼ਨ ਲੱਗਦਾ ਨਹੀਂ, ਸੁਸਾਈਡ ਲੱਗਦੀ ਹੈ। ਬਾਕੀ ਫਿਰ ਵੀ ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਹੋਇਆ ਉਹਨੂੰ ਕਲੀਅਰ ਕਰਾਂਗੇ।